ਪੰਜਾਬ ਸਰਕਾਰ ਦੇ ਵੱਲੋਂ ਘੱਗਰ ਦਰਿਆ ਨੂੰ ਵਣ ਵਿਭਾਗ ਦੇ ਹਵਾਲੇ ਕਰ ਦਿੱਤਾ ਗਿਆ, ਜਿੱਥੇ ਕਿ ਹੁਣ ਵਣ ਵਿਭਾਗ ਘੱਗਰ ਦਰਿਆ ਦੇ ਵਿੱਚ ਰੁੱਖ ਲਾਉਣ ਦੀ ਕਾਹਲੀ ਦੇ ਵਿੱਚ ਹੈ, ਉੱਥੇ ਹੀ ਘੱਗਰ ਦਰਿਆ ਦੇ ਕਿਨਾਰੇ ਦੇ ਵਿੱਚ ਉੱਪਰ ਵਸੇ ਹੋਏ ਕਿਸਾਨਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਹਰ ਵਾਰ ਘੱਗਰ ਦਰਿਆ ਵੱਡੇ ਪੱਧਰ ਦੇ ਉੱਪਰ ਨਜ਼ਦੀਕ ਦੇ ਪਿੰਡਾਂ ਦਾ ਨੁਕਸਾਨ ਕਰਦਾ ਹੈਗਾ। ਕਿਸਾਨਾਂ ਦਾ ਕਹਿਣਾ ਹੈ ਕਿ ਜੇ ਘੱਗਰ ਦਰਿਆ ਦੇ ਵਿੱਚ ਰੁੱਖ ਲੱਗਦੇ ਨੇ, ਰੁੱਖਾਂ ਦੇ ਕਾਰਨ ਨੁਕਸਾਨ ਉਸ ਤੋਂ ਵੀ ਤਿੰਨ ਚਾਰ ਗੁਣਾ ਵੱਧ ਜਾਵੇਗਾ। ਨਾਲ ਹੀ ਜਿਹੜਾ ਜੇ ਕਦੇ ਘੱਗਰ ਦਰਿਆ ਟੁੱਟਦਾ ਹੈਗਾ ਤਾਂ ਵਣ ਵਿਭਾਗ ਆਪਣੇ ਹੱਥ ਖੜ੍ਹੇ ਕਰੇਗਾ ਕਿ ਉਸ ਦੇ ਇਸ ਪ੍ਰਤੀ ਕੋਈ ਜ਼ਿੰਮੇਵਾਰੀ ਨਹੀਂ। ਸਗੋਂ ਜਲ ਸਰੋਤ ਵਿਭਾਗ ਵੀ ਆਪਣੇ ਹੱਥ ਪਿੱਛੇ ਖਿੱਚੇਗਾ ਕਿ ਹੁਣ ਘੱਗਰ ਦਰਿਆ ਵਣ ਵਿਭਾਗ ਦੇ ਹਵਾਲੇ ਹੈ ਤੇ ਲੋਕਾਂ ਨੂੰ ਉਸ ਤੋਂ ਜ਼ਿਆਦਾ ਕਿਤੇ ਨੁਕਸਾਨ ਦਾ ਖਮਿਆਜਾ ਜਿਹੜਾ ਉਹ ਭੁਗਤਣਾ ਪਊਗਾ, ਜਿਸ ਦੇ ਵਿੱਚ ਸ਼ਹਿਰ, ਪਿੰਡ ਹਰ ਇੱਕ ਨੂੰ ਜਿਹੜਾ ਉਹ ਨੁਕਸਾਨ ਝੱਲਣਾ ਪਊਗਾ। ਇਸ ਦੇ ਉੱਪਰ ਕਿਸਾਨਾਂ ਦੇ ਵੱਲੋਂ ਕੀ ਕਿਹਾ ਗਿਆ, ਉਹ ਗੱਲਬਾਤ ਤੁਹਾਨੂੰ ਪੂਰੀ ਸੁਣਾਉਂਦੇ ਹਾਂ। ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।
ਮੇਰਾ ਨਾਮ ਸੁਖਦੇਵ ਸ਼ਰਮਾ, ਬੀਕੇ ਯੋਗਤਾ ਆਜ਼ਾਦ ਦਾ ਜ਼ਿਲ੍ਹਾ ਆਗੂ, ਪਟਾਲਪੁਰ ਤੋਂ।
ਘੱਗਰ ਨੂੰ ਲੈ ਕੇ ਜਿਹੜੇ ਅੱਜ ਰੋਸ ਮਾਰਚ ਕੀਤਾ ਗਿਆ ਹੈਗਾ, ਤੇ ਕਿਸ ਤਰੀਕੇ ਦਾ ਜਿਹੜਾ ਇਹ ਰੋਸ ਮਾਰਚ ਕੀਤਾ?
ਅੱਜ ਦਾ ਜਿਹੜਾ ਮੋਟਰਸਾਈਕਲ ਮਾਰਚ ਹੈ, ਇਹ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਮੋਟਰਸਾਈਕਲ ਮਾਰਚ ਕੱਢਿਆ ਗਿਆ ਕਿ ਆਉਣ ਵਾਲੇ ਦਿਨਾਂ 'ਚ ਜਿਹੜਾ ਘੱਗਰ ਦਾ ਸੰਕਟ ਹੈ ਹੋਰ ਵਧਣਾ ਹੈ, ਕਿਉਂਕਿ ਪੰਜਾਬ ਸਰਕਾਰ ਨੇ ਨੀਤੀ ਤਹਿਤ ਜਿਹੜੀ ਜ਼ਮੀਨ ਲੋਕਾਂ ਨੇ ਡਰੇਨ ਮਹਿਕਮੇ ਨੂੰ ਦਿੱਤੀ ਸੀ, ਉਹ ਤਬਦੀਲ ਕਰਕੇ ਜੰਗਲਾਤ ਮਹਿਕਮੇ ਦੇ ਨਾਂ ਇੰਤਕਾਲ ਤੱਕ ਕਰ ਦਿੱਤਾ। ਜੰਗਲਾਤ ਮਹਿਕਮਾ ਉਸ ਵਿੱਚ ਰੁੱਖ ਲਾਉਣ ਵਾਸਤੇ ਉਤਾਵਲਾ ਹੋਇਆ ਹੋਇਆ। ਕਿਸਾਨਾਂ ਨੂੰ ਪਤਾ ਹੈ ਭਲੀ ਭਾਂਤ ਕਿ ਹਰ ਸਾਲ ਇਹ ਘੱਗਰ ਦੀ ਮਾਰ ਝੱਲ ਰਹੇ ਹੈ। ਉਸ ਸਮੇਂ ਫੋਕੇ ਨਾਰੇ, ਫੋਕੇ ਵਾਅਦੇ ਕਰਕੇ ਪੰਜਾਬ ਸਰਕਾਰ ਪਜਾਮੇ ਟੰਗ ਕੇ ਲੋਕਾਂ ਦਾ ਪੱਖ ਪੂਰਨ ਆਈ ਹੈ ਕਿ ਅਸੀਂ ਤੁਹਾਡੀ ਬਰਬਾਦੀ ਨੂੰ ਨਹੀਂ ਹੋਣ ਦਿੰਦੇ, ਪਰ ਅੱਜ ਕਿਸੇ ਉਸੇ ਨੀਤੀ ਤਹਿਤ ਘੱਗਰ ਦਰਿਆ 'ਚ ਵਣ ਵਿਭਾਗ ਕੰਨੀਓਂ ਰੁੱਖ ਲਾਏ ਜਾ ਰਹੇ ਹੈ। ਉਹ ਰੁੱਖਾਂ ਨੇ ਹੋਰ ਵੱਡੇ ਹੋ ਕੇ ਉੱਥੇ ਵੱਡਾ ਰੂਪ ਧਾਰਨ ਕਰਨਾ ਹੈ, ਜੰਗਲੀਆਂ ਬੂਟੀਆਂ ਉੱਗਣੀਆਂ, ਉੱਥੇ ਡਾਫ ਲੱਗ ਕੇ ਘੱਗਰ ਦਰਿਆ ਨੇ ਟੁੱਟਣਾ ਹੈ। ਇਸ ਕਰਕੇ ਅੱਜ ਲੋਕਾਂ ਨੂੰ ਇਹ ਸੁਚੇਤ ਕਰਕੇ ਵੱਖ-ਵੱਖ ਪਿੰਡਾਂ ਦੇ ਵਿੱਚ ਹੋ ਕੇ ਜਿਨ੍ਹਾਂ ਦੇ ਘੱਗਰ ਦੀ ਮਾਰ ਪੈਂਦੀ ਹੈ, ਸਿਰਫ ਇੱਥੇ ਨਹੀਂ ਸੀਮਿਤ ਰਹਿਣੀ ਕਿ ਪੱਚੀ ਪਿੰਡਾਂ 'ਚ ਘੱਗਰ ਦੀ ਮਾਰ ਰਹੂਗੀ। ਜਦੋਂ ਇਹ ਪੁਲ ਨੇ ਚੌੜਾ ਹੋਣਾ, ਪੱਚੀ ਹਜ਼ਾਰ ਕਿਊਸਕ ਪਾਣੀ ਲੰਘਾਉਣਾ ਹੈ। ਜਦੋਂ ਇਹ ਚੌਦਾਂ ਹਜ਼ਾਰ ਕਿਊਸਕ ਪਾਣੀ ਨਾਲ ਹੀ ਓਵਰਫਲੋ ਹੋ ਕੇ ਟੁੱਟ ਜਾਂਦਾ ਹੈ, ਵੱਡੀ ਬਰਬਾਦੀ ਹੁੰਦੀ ਹੈ। ਜਦੋਂ ਪੱਚੀ ਹਜ਼ਾਰ ਕਿਊਸਕ ਪਾਣੀ ਲੰਘਿਆ ਤਾਂ ਆਉਣ ਵਾਲੇ ਲਹਿਰੇ ਹਲਕੇ ਤੱਕ ਹਜ਼ਾਰਾਂ ਪਿੰਡਾਂ ਤੱਕ ਇਹ ਬਰਬਾਦੀ ਦਾ ਕਾਰਨ ਬਣੂਗਾ। ਇਸ ਕਰਕੇ ਲੋਕਾਂ ਨੂੰ ਜਗਾਉਣ ਵਾਸਤੇ, ਦੱਸਣ ਵਾਸਤੇ ਕਿ ਸਰਕਾਰ ਦੀ ਨੀਤ ਅਤੇ ਨੀਤੀ ਵਿੱਚ ਫਰਕ ਹੈ। ਇਹ ਨੀਤੀ ਤਹਿਤ ਕਿਸਾਨਾਂ ਦਾ ਮੋਹ ਜ਼ਮੀਨਾਂ ਤੋਂ ਭੰਗ ਕਰਾਉਣਾ ਚਾਹੁੰਦੇ ਹੈ ਕਿ ਕਾਰਪੋਰੇਟ ਘਰਾਣਿਆਂ ਨੂੰ ਕਿਸਾਨ ਦੁਖੀ ਹੋ ਕੇ ਜ਼ਮੀਨਾਂ ਕਿਵੇਂ ਸੌਂਪ ਦੇਣ।
ਕਿੰਨੇ ਪਿੰਡਾਂ ਦਾ ਰੋਸ ਮਾਰਚ?
ਅੱਜ ਇਹ ਘੱਟੋ ਘੱਟ ਚੌਦਾਂ ਪੰਦਰਾਂ ਪਿੰਡਾਂ 'ਚ ਹੋ ਕੇ ਰੋਸ ਮਾਰਚ ਹੋਇਆ। ਮੰਡਵੀ ਤੋਂ ਚਾਲੂ ਹੋ ਕੇ ਸਾਰੇ ਪਿੰਡਾਂ 'ਚ ਬੌਪਰ, ਅਣਦਾਣਾ, ਥੇੜੀ, ਚਾਂਦੂ, ਸਾਰੇ ਪਿੰਡਾਂ 'ਚ ਹੋ ਕੇ ਗਲਾੜ, ਹੋਤੀਪੁਰ, ਨਵਾਂ ਗਾਉਂ, ਬਾਂਗਾ, ਬਸਾਰਾ, ਹਮੀਰਗੜ੍ਹ, ਭੂੰਦੜ ਪੈਣੀ, ਸਲੇਮਗੜ੍ਹ ਹੋ ਕੇ ਮਕੋਲਡ ਸਾਹਿਬ ਸਮਾਪਤੀ ਕੀਤੀ।
ਸਰਕਾਰ ਤੋਂ ਹੁਣ ਡਿਮਾਂਡ ਕੀ ਹੈ, ਮੰਗ ਕੀ ਰੱਖਦੇ ਹੋ?
ਸਰਕਾਰ ਤੋਂ ਇਹ ਡਿਮਾਂਡ ਹੈ ਕਿ ਜਿਹੜੀ ਜ਼ਮੀਨ ਡਰੇਨ ਮਹਿਕਮੇ ਨੇ ਜੰਗਲਾਤ ਨੂੰ ਦਿੱਤੀ ਹੈ, ਮੋੜ ਕੇ ਜ਼ਮੀਨ ਡਰੇਨ ਮਹਿਕਮੇ ਨੂੰ ਦਿੱਤੀ ਜਾਵੇ, ਬੰਨ ਨੂੰ ਹੋਰ ਮਜ਼ਬੂਤ ਕਰਿਆ ਜਾਵੇ, ਕਿਉਂਕਿ ਲੋਕਾਂ ਦੀ ਹਰ ਸਾਲ ਬਰਬਾਦੀ ਹੋਣ ਤੋਂ ਰੋਕਿਆ ਜਾ ਸਕੇ।
ਤੇ ਜੇ ਇਸ ਮੁੱਦੇ ਦੇ ਉੱਤੇ ਸਰਕਾਰ ਨਹੀਂ ਆਉਂਦੀ, ਫਿਰ ਕੋਈ ਅੱਗੇ ਐਕਸ਼ਨ ਪਲਾਨ?
ਸੰਘਰਸ਼ ਹੈ ਜੀ, ਇਹ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ, ਪਰ ਕਿਸੇ ਵੀ ਕੀਮਤ 'ਚ ਘੱਗਰ ਦੇ ਅੰਦਰਲੇ ਪਾਸੇ ਇੱਕ ਵੀ ਰੁੱਖ ਨਹੀਂ ਲੱਗਣ ਦੇਵਾਂਗੇ। ਜਿੰਨੀਆਂ ਮਰਜ਼ੀ ਕੁਰਬਾਨੀਆਂ ਕਰਨੀਆਂ ਪੈ ਜਾਣ। ਲੋਕ ਪਹਿਲਾਂ ਵੀ ਹੜ੍ਹਾਂ ਦੇ ਮਾਰੇ ਪਏ ਐ, ਹੁਣ ਸਰਕਾਰ ਨਾਲ ਲੜ ਕੇ ਜੋ ਮਰਜ਼ੀ ਸਰਕਾਰ ਗੋਲੀ ਮਾਰੇ, ਵੱਡੀ ਫੋਰਸ ਲਿਆਵੇ, ਪਰਚੇ ਪਾਵੇ, ਉਸ ਤੋਂ ਇਹ ਲੋਕ ਡਰਨ ਵਾਲੇ ਨਹੀਂ ਹੈਗੇ। ਇਸ ਨੂੰ ਨੀਤੀ ਨੂੰ ਵਾਪਸ ਕਰਾ ਕੇ ਹਟਣਗੇ।
ਮੈਂ ਰਾਜ ਸਿੰਘ ਥੇੜੀ, ਜ਼ਿਲ੍ਹਾ ਆਗੂ ਬੀਕੇ ਏਕਤਾ ਆਜ਼ਾਦ।
ਜਿਹੜਾ ਅੱਜ ਰੋਸ ਮਾਰਚ ਕੱਢਿਆ ਗਿਆ ਤੁਹਾਡੇ ਵੱਲੋਂ, ਮੋਟਰਸਾਈਕਲ ਰੈਲੀ ਕੱਢੀ ਗਈ ਹੈ ਘੱਗਰ ਨੂੰ ਲੈ ਕੇ, ਕੀ ਮਸਲਾ ਹੈਗਾ?
ਮਸਲਾ ਇਸ ਤਰ੍ਹਾਂ ਕਿ ਪਿਛਲੇ ਕਈ ਦਿਨਾਂ ਤੋਂ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਆ ਰਹੇ ਹਾਂ ਕਿ ਜਿਹੜੇ ਘੱਗਰ ਦੇ ਵਿੱਚ ਵਣ ਵਿਭਾਗ ਰੁੱਖ ਲਾ ਰਿਹਾ ਹੈ, ਉਹ ਇਲਾਕੇ ਦੀ ਬਰਬਾਦੀ ਹੈ, ਕਿਉਂਕਿ ਦੋ ਹਜ਼ਾਰ ਅੱਠ ਦੇ ਵਿੱਚ ਇਹ ਡਰੇਨ ਵਿਭਾਗ ਨੇ ਜ਼ਮੀਨ ਕਰਵਾ ਕੀਤੀ ਸੀ, ਪਰ ਪਤਾ ਨਹੀਂ ਸਰਕਾਰ ਦੀ ਕਿਸ ਨੀਤੀ ਹੈ, ਕੀ ਨੀਤ ਹੈ ਸਰਕਾਰ ਦੀ, ਉਹ ਰਕਬਾ ਅੱਗੇ ਵਣ ਵਿਭਾਗ ਨੂੰ ਬਦਲ ਦਿੱਤਾ ਗਿਆ। ਕੁਦਰਤੀ ਹੈ ਕਿ ਵਣ ਵਿਭਾਗ ਵਿੱਚ ਰੁੱਖ ਲਾਏਗਾ, ਜੇ ਘੱਗਰ ਦੇ ਵਿੱਚ ਰੁੱਖ ਲੱਗਦੇ ਨੇ ਤਾਂ ਬੰਨ ਦੇ ਵਿੱਚ ਜਿਹੜਾ ਪਾਣੀ ਦੀ ਨਿਕਾਸੀ ਆਉਣੀ ਹੈ, ਰੁਕਾਵਟ ਹੋਏਗੀ, ਵੱਡੀ ਪੱਧਰ ਤੇ ਜੰਗਲੀ ਬੂਟੀ ਉੱਗੇਗੀ, ਰੁੱਖ ਉੱਗਣਗੇ, ਬੰਨ ਨੂੰ ਰੁਕਾਵਟ ਆਏਗੀ ਤੇ ਬੰਨ ਟੁੱਟੇਗਾ ਤੇ ਇਲਾਕੇ ਦੇ ਵਿੱਚ ਹੜ੍ਹਾਂ ਨੇ ਬਰਬਾਦੀ ਕਰਨੀ ਹੈ। ਉਹ ਲੋਕਾਂ ਨੂੰ ਸੁਚੇਤ ਕਰਨ ਵਾਸਤੇ ਕਿ ਭਰਾਵੋ, ਬਰਬਾਦੀ ਤੋਂ ਬਚਣ ਵਾਸਤੇ ਉੱਠੋ, ਜਾਗਰੂਕ ਹੋਵੋ। ਸੋ ਉਸ ਸੰਬੰਧ ਵਿੱਚ ਅਸੀਂ ਹਰੇਕ ਪਿੰਡ ਵਿੱਚ ਜਾਗਰੂਕਤਾ ਰੈਲੀ, ਝੰਡਾ ਮਾਰਚ ਕਰਕੇ ਆਏ ਹਾਂ। ਸਰਕਾਰ ਦਾ ਪਿੱਟ ਸਿਆਪਾ ਵੀ ਕਰਕੇ ਆਏ ਕਿ ਸਰਕਾਰੇ ਲੋਕ ਜਾਗਦੇ ਨੇ, ਵਿਰੋਧ ਕਰਨਗੇ, ਨਹੀਂ ਲੱਗਣ ਦਿਆਂਗੇ ਜੀ।
ਕੀ ਲੱਗਦਾ ਕਿ ਜਿਹੜੇ ਦੋ ਵਿਭਾਗ ਹੁਣ ਸਰਕਾਰ ਕਹਿ ਰਹੀ ਹੈ ਵੀ ਦੋ ਵਿਭਾਗ ਨੇ, ਇੱਕ ਜਲ ਸਰੋਤ ਵਿਭਾਗ ਹੋ ਗਿਆ ਪੰਜਾਬ ਦਾ, ਇੱਕ ਵਣ ਵਿਭਾਗ ਹੋ ਗਿਆ, ਵੀ ਘੱਗਰ ਨੂੰ ਹੁਣ ਚੰਗੀ ਤਰ੍ਹਾਂ ਸਾਂਭ ਲੈਣਗੇ, ਕਿਉਂਕਿ ਪਹਿਲਾਂ ਨਹੀਂ ਚੱਲਦਾ ਸੀ ਸਰਕਾਰ ਤੋਂ?
ਦੇਖੋ, ਦੋਵਾਂ ਵਿਭਾਗਾਂ ਦਾ ਕੰਮ ਹੀ ਅਲੱਗ-ਅਲੱਗ ਹੈ।
ਡਰੇਨ ਵਿਭਾਗ ਨੇ ਉਹਦੀ ਪ੍ਰਬੰਧ ਦੀ ਸਫਾਈ ਕਰਨੀ ਹੈ, ਪਰ ਵਣ ਵਿਭਾਗ ਨੇ ਉਹ 'ਚ ਰੁੱਖ ਲਾਉਣੇ ਆ। ਰੁੱਖ ਲੱਗਣਗੇ, ਜੰਗਲੀ ਜਿਹੜੀ ਜੜੀਆਂ ਬੂਟੀਆਂ ਉੱਗਣਗੀਆਂ। ਇਹਨਾਂ ਦਾ ਦੋਸ਼ ਆਪਣੇ ਮੇਲ ਹੀ ਹੈ ਨਹੀਂ। ਜੇ ਦੋਵਾਂ ਦਾ ਮੇਲ ਹੋਵੇ ਤੇ ਨਹਿਰਾਂ ਕਸਬਿਆਂ ਦੇ ਵਿੱਚ ਤੁਸੀਂ ਫਿਰ ਰੁੱਖ ਲਗਾ ਦਿਓ, ਉਹਨੂੰ ਕਿਉਂ ਪੱਕਾ ਕਰਦੇ ਹੋ? ਫਿਰ ਤਾਂ ਉਹ ਵੀ ਵਣ ਵਿਭਾਗ ਨੂੰ ਸੌਂਪ ਦਿਓ, ਤੁਹਾਡੇ ਨਹਿਰਾਂ ਵੀ ਪੱਕੀਆਂ ਹੋ ਜਾਣਗੀਆਂ ਜੜ੍ਹਾਂ ਨਾਲ। ਰੁੱਖ ਲਗਾਓ, ਨਾਲੇ ਤੁਹਾਡੇ ਹਰਿਆਲੀ ਹੋ ਜਾਏਗੀ। ਸਾਰੀਆਂ ਨਹਿਰਾਂ ਕਿਉਂ ਨਹੀਂ ਵਣ ਵਿਭਾਗ ਨੂੰ ਸੌਂਪ ਦਿੰਦੇ? ਸੋ ਬੇਨਤੀ ਹੈ ਕਿ ਦੋਵਾਂ ਮਹਿਕਮੇ ਦਾ ਕੋਈ ਮੇਲ ਨਹੀਂ ਹੈ। ਡਰੇਨ ਵਿਭਾਗ ਦਾ ਸਫਾਈ ਰੱਖਣਾ, ਪਰ ਜੇ ਵਣ ਵਿਭਾਗ ਨੂੰ ਸੌਂਪ ਦਿਓਗੇ ਤਾਂ ਉਹਦੀ ਸਫਾਈ ਨਹੀਂ ਹੋਣੀ, ਇਲਾਕੇ ਦੀ ਵੱਡੀ ਪੱਧਰ ਤੇ ਬਰਬਾਦੀ ਹੋਏਗੀ ਜੀ।